ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Nadaan lafzਾਂ ਵਿੱਚ ਆਪ ਸਭ ਜੀ ਦਾ ਸਵਾਗਤ ਹੈ। ਆਪਾਂ ਨੂੰ ਪਤਾ ਹੀ ਹੈ ਕਿ ਕੁਝ ਦਿਨਾਂ ਬਾਅਦ ਲੋਹੜੀ ਦਾ ਤਿਉਹਾਰ ਆ ਰਿਹਾ। ਮੇਰੇ ਵੱਲੋਂ ਆਪ ਸਭ ਜੀ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਲੋਹੜੀ ਤੇ ਨਵਾਂ ਸਾਲ, ਚੜ੍ਹਿਆ ਹੋਇਆ ਨਵਾਂ ਸਾਲ ਆਪ ਸਭ ਜੀ ਦੇ ਲਈ ਖੁਸ਼ੀਆਂ ਭਰਿਆ ਸੱਦਾ ਲੈ ਕੇ ਆਵੇ। ਅੱਜ ਮਨ ਵਿੱਚ ਵਿਚਾਰ ਆ ਰਿਹਾ ਸੀ ਕਿ ਲੋਹੜੀ ਆਪਾਂ ਸਾਰੇ ਮਨਾਉਂਦੇ ਹਾਂ, ਪਰ ਲੋਹੜੀ ਕਿਉਂ ਮਨਾਉਂਦੇ ਹਾਂ ਇਹ ਸ਼ਾਇਦ ਆਪਣੇ ਬਜ਼ੁਰਗਾਂ ਨੂੰ ਤਾਂ ਪਤਾ ਸੀ, ਪਰ ਆਪਣੀ ਪੀੜ੍ਹੀ ਤੇ ਆਉਣ ਵਾਲੀ ਪੀੜ੍ਹੀ ਨੂੰ ਲੋਹੜੀ ਦੇ ਇਤਿਹਾਸ ਬਾਰੇ ਕੁਝ ਵੀ ਨਹੀਂ ਪੜਾ ਪਤਾ। ਜੋ ਲੋਹੜੀ, ਫਿਰ ਸੋਚਿਆ ਕਿ ਅੱਜ ਦੀ ਜੋ ਵੀਡੀਓ ਹੈ ਉਹ ਆਪਾਂ ਲੋਹੜੀ 'ਤੇ ਬਣਾਉਂਦੇ ਹਾਂ ਕਿ ਲੋਹੜੀ ਕਿਉਂ ਮਨਾਈ ਜਾਂਦੀ ਤੇ ਕਿਵੇਂ ਮਨਾਈ ਜਾਂਦੀ। ਲੋਹੜੀ ਜੋ ਦੇਸੀ ਮਹੀਨਿਆਂ ਦੀ ਗੱਲ ਕਰੀਏ ਤਾਂ ਪੋਹ ਦੇ ਆਖਰੀ ਦਿਨ, ਜਦੋਂ ਪੋਹ ਦਾ ਐਂਡ ਹੁੰਦਾ ਹੈ ਉਸ ਦਿਨ, ਤੇ ਜੇਕਰ ਆਪਾਂ ਅੰਗਰੇਜ਼ੀ ਮਹੀਨਿਆਂ ਦੀ ਗੱਲ ਕਰੀਏ ਤੇ ਨਵੇਂ ਸਾਲ ਦੇ ਪਹਿਲੇ ਮਹੀਨੇ ਜਨਵਰੀ ਦੇ ਵਿੱਚ ਤੇਰ੍ਹਾਂ ਜਨਵਰੀ ਨੂੰ ਮਨਾਈ ਜਾਂਦੀ। ਪੋਹ ਦਾ ਮਹੀਨਾ ਅੰਤਾਂ ਦੀ ਠੰਡ ਦਾ ਮਹੀਨਾ ਮੰਨਿਆ ਜਾਂਦਾ ਹੈ। ਇਸ ਮਹੀਨੇ ਤੋਂ ਬਾਅਦ ਜੋ ਠੰਡ ਉਹ ਵੀ ਘਟਣੀ ਸ਼ੁਰੂ ਹੋ ਜਾਂਦੀ ਤੇ ਅੰਗਰੇਜ਼ੀ ਮਹੀਨੇ ਨੂੰ ਵੀ ਜਨਵਰੀ ਦਾ ਮਹੀਨਾ ਹੈ ਜੋ ਉਹ ਵੀ ਦਸੰਬਰ ਤੇ ਜਨਵਰੀ ਹੈ ਜੋ ਅੰਤਾਂ ਦੀ ਠੰਡ ਦਾ ਮਹੀਨਾ, ਤੇ ਇਸ ਤੋਂ ਬਾਅਦ ਠੰਡ ਹੈ ਜੋ ਘਟਣੀ ਸ਼ੁਰੂ ਹੋ ਜਾਂਦੀ। ਲੋਹੜੀ ਸ਼ਬਦ ਤਿਲ ਤੇ ਰੋੜੀ ਦੋ ਸ਼ਬਦਾਂ ਨੂੰ ਮਿਲਾ ਕੇ ਬਣਿਆ ਲੋਹੜੀ। ਪਰ ਇਹ ਮਨਾਇਆ ਕਿਉਂ ਜਾਂਦਾ ਹੈ? ਇਸ ਦੇ ਮਨਾਉਣ ਦੇ ਪਿੱਛੇ ਇੱਕ ਛੋਟੀ ਜਿਹੀ ਦੰਤ ਕਥਾ ਜੁੜੀ ਹੋਈ, ਇੱਕ ਕਹਾਣੀ ਜੁੜੀ ਹੋਈ। ਉਹ ਕਹਾਣੀ ਹੈ ਦੁੱਲੇ ਭੱਟੀ ਦੀ। ਅਕਬਰ ਦੇ ਵੇਲੇ ਦੀ ਗੱਲ ਹੈ, ਜਦੋਂ ਅਕਬਰ ਦਾ ਸ਼ਾਸਨ ਕਾਲ ਹੁੰਦਾ ਸੀ। ਉਸ ਟਾਈਮ ਦਾ ਬਹੁਤ ਪ੍ਰਸਿੱਧ ਡਾਕੂ ਜਿਹੜਾ ਦੁੱਲਾ ਭੱਟੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਆਪਾਂ ਨੂੰ ਪਤਾ ਹੀ ਹੈ ਕਿ ਉਸ ਟਾਈਮ ਦੇ ਜਿਹੜੇ ਡਾਕੂ ਸੀ, ਲੋਕਾਂ ਦੀਆਂ ਧੀਆਂ ਭੈਣਾਂ ਚੁੱਕ ਕੇ ਲੈ ਜਾਂਦੇ ਸੀ। ਉਸ ਟਾਈਮ ਇੱਕ ਬ੍ਰਾਹਮਣ ਜੋ ਬਹੁਤ ਗਰੀਬ ਬ੍ਰਾਹਮਣ ਹੁੰਦਾ ਸੀ, ਉਸ ਦੀਆਂ ਦੋ ਧੀਆਂ ਸੁੰਦਰੀ ਤੇ ਮੁੰਦਰੀ ਨਾਂ ਦੀਆਂ ਦੋ ਲੜਕੀਆਂ ਸੀ, ਜੋ ਬਹੁਤ ਸੋਹਣੀਆਂ ਸੁਨੱਖੀਆਂ ਤੇ ਲੰਮੀਆਂ ਲਾਚੀਆਂ ਕੁੜੀਆਂ ਸੀ। ਉਸ ਟਾਈਮ ਦਾ ਜਿਹੜਾ ਹਾਕਮ ਸੀ, ਉਸ ਦੀ ਨਿਗਾਹ ਸੁੰਦਰੀ ਤੇ ਮੁੰਦਰੀ ਤੇ ਸੀ, ਮਤਲਬ ਕਿ ਉਹ ਬੇਈਮਾਨ ਹੋ ਚੁੱਕਿਆ ਸੀ। ਇਹ ਗੱਲ ਉਸ ਬ੍ਰਾਹਮਣ ਨੂੰ ਜਦੋਂ ਪਤਾ ਲੱਗੀ ਕਿ ਉਸ ਟਾਈਮ ਦੇ ਹਾਕਮ ਦੀ ਨਿਗਾਹ ਮੇਰੀਆਂ ਧੀਆਂ ਤੇ ਆ ਤੇ ਉਹ ਇਹਨਾਂ ਨੂੰ ਚੁੱਕ ਕੇ ਲੈ ਜਾਵੇਗਾ, ਉਹ ਇਸ ਗੱਲ ਤੋਂ ਬਹੁਤ ਜ਼ਿਆਦਾ ਚਿੰਤਾ ਵਿੱਚ ਰਹਿਣ ਲੱਗਿਆ।
ਫਿਰ ਉਸ ਨੇ ਆਪਣੀ ਬੇਨਤੀ ਜਾ ਕੇ ਡਾਕੂ ਕੋਲ ਕੀਤੀ, ਦੁੱਲਾ ਭੱਟੀ ਦੇ ਕੋਲ ਕੀਤੀ। ਦੁੱਲਾ ਭੱਟੀ ਅਮੀਰਾਂ ਦੀਆਂ ਜਾਇਦਾਦਾਂ ਖੋਹ ਕੇ, ਉਹਨਾਂ ਦੇ ਘਰੇ ਡਾਕਾ ਮਾਰ ਕੇ ਜੋ ਕੁਛ ਵੀ ਉੱਥੋਂ ਲੈ ਕੇ ਆਉਂਦਾ ਸੀ, ਉਹ ਸਾਰਾ ਕੁਛ ਗਰੀਬਾਂ ਵਿੱਚ ਵੰਡ ਦਿੰਦਾ ਸੀ। ਕਹਿਣ ਦਾ ਭਾਵ ਉਹ ਅਮੀਰਾਂ ਲਈ ਡਾਕੂ ਸੀ, ਪਰ ਗਰੀਬਾਂ ਦੇ ਲਈ ਇੱਕ ਰੱਬੀ ਰੂਹ ਤੇ ਇੱਕ ਮਸੀਹਾ ਇਨਸਾਨ ਸੀ। ਉਹ ਜਦੋਂ ਪਤਾ ਲੱਗਿਆ ਤੇ ਉਸ ਬ੍ਰਾਹਮਣ ਨੇ ਜਾ ਕੇ ਦੁੱਲਾ ਭੱਟੀ ਨੂੰ ਸਾਰੀ ਗੱਲ ਦੱਸੀ ਕਿ ਮੇਰੀਆਂ ਦੋ ਧੀਆਂ ਨੇ, ਸੁੰਦਰੀ ਤੇ ਮੁੰਦਰੀ, ਦੋਵੇਂ ਮੰਗੀਆਂ ਹੋਈਆਂ ਨੇ। ਗਰੀਬੀ ਦੇ ਕਾਰਨ ਮੈਂ ਇੰਨੀ ਇੰਨੀ ਜਲਦੀ ਉਹਨਾਂ ਦੋਵਾਂ ਦਾ ਵਿਆਹ ਵੀ ਨਹੀਂ ਕਰ ਸਕਦਾ, ਇਸ ਦੇ ਲਈ ਮੇਰੀ ਕੋਈ ਮਦਦ ਕਰੋ। ਫਿਰ ਦੁੱਲੇ ਭੱਟੀ ਨੇ ਕੀ ਕੀਤਾ ਕਿ ਉਹਨਾਂ ਦੋਵਾਂ ਕੁੜੀਆਂ ਨੂੰ ਨਾ ਪਿੰਡ ਦੇ ਨਾਲ ਦੇ ਕਿਸੇ ਜੰਗਲ ਵਿੱਚ ਲਿਜਾ ਕੇ ਦੋਵਾਂ ਦਾ ਪਿੰਡ ਵਾਲਿਆਂ ਦੀ ਰਜ਼ਾਮੰਦੀ ਨਾਲ, ਪਿੰਡ ਵਾਲਿਆਂ ਤੋਂ ਕੁਛ ਮਦਦ ਲੈ ਕੇ ਰਾਤ ਨੂੰ ਵਿਆਹ ਕਰ ਦਿੱਤਾ। ਵਿਆਹ ਕੀਤਾ, ਰਾਤ ਨੂੰ ਕੁਛ ਲੱਕੜਾਂ ਜਗਾ ਕੇ ਲੱਕੜਾਂ ਦੀ ਅੱਗ ਬਾਲੀ। ਅੱਗ ਬਾਲ ਕੇ ਉਹਨਾਂ ਦੇ ਫੇਰੇ ਦੇ ਦਿੱਤੇ। ਫੇਰੇ ਦੇ ਕੇ ਉਸ ਦੇ ਕੋਲ ਸ਼ਗਨ ਦੇ ਤੌਰ 'ਤੇ ਦੇਣ ਲਈ ਕੁਝ ਵੀ ਨਹੀਂ ਸੀ। ਫਿਰ ਉਸ ਨੇ ਸਵਾ ਸਵਾ ਸੇਰ ਸ਼ੱਕਰ ਦੀ ਉਹਨਾਂ ਦੋਵਾਂ ਦੀ ਝੋਲੀ ਵਿੱਚ ਪਾ ਦਿੱਤਾ ਤੇ ਉਹਨਾਂ ਦੋਵਾਂ ਨੂੰ ਖੁਸ਼ੀ-ਖੁਸ਼ੀ ਵਿਦਾਈ ਕੀਤਾ। ਉਸ ਬ੍ਰਾਹਮਣ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਉਹਨੇ ਦਿਲੋਂ ਦੁੱਲੇ ਭੱਟੀ ਦਾ ਧੰਨਵਾਦ ਕੀਤਾ। ਆਪਾਂ ਆਮ ਜਦੋਂ ਬੱਚੇ ਲੋਹੜੀ ਮੰਗਣ ਆਉਂਦੇ ਨੇ ਤੇ ਉਹਨਾਂ ਦੇ ਮੂੰਹੋਂ ਇਹ ਗਾਉਣ ਸੁਣੇ ਵੀ ਨੇ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਨੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ। ਸੇਰ ਸ਼ੱਕਰ ਪਾਉਣ ਦਾ ਮਤਲਬ ਇਹ ਸੀ ਕਿ ਸ਼ਗਨ ਦੇ ਤੌਰ 'ਤੇ ਉਹਨਾਂ ਦੀ ਝੋਲੀ ਦੇ ਵਿੱਚ ਦੁੱਲੇ ਭੱਟੀ ਨੇ ਸ਼ੱਕਰ ਪਾਈ ਸੀ। ਉਸ ਦਿਨ ਤੋਂ ਜੋ ਲੋਹੜੀ ਸ਼ਬਦ ਹੈ, ਜੋ ਲੋਹੜੀ ਮਨਾਈ ਜਾਣ ਲੱਗੀ, ਜਿਵੇਂ ਕਿ ਰਾਤ ਨੂੰ ਅੱਗ ਬਾਲ ਕੇ, ਭੁੱਗਾ ਬਾਲ ਕੇ, ਹੁਣ ਵੀ ਕਹਿ ਸਕਦੇ ਹਾਂ ਕਿ ਦੁੱਲਾ ਭੱਟੀ ਦੀ ਯਾਦ ਵਿੱਚ ਹੀ ਇਹ ਸ਼ੁਭ ਕਰਮ ਜੋ ਕੀਤਾ ਗਿਆ ਸੀ। ਉਸ ਦਿਨ ਤੋਂ ਲੋਹੜੀ ਦਾ ਜੋ ਰਿਵਾਜ਼, ਤਿਉਹਾਰ ਪ੍ਰਚਲਿਤ ਹੋਇਆ। ਦੂਸਰੇ ਪਾਸੇ ਜੋ ਲੋਹੜੀ ਦਾ ਤਿਉਹਾਰ ਹੈ, ਜਦੋਂ ਘਰ ਵਿੱਚ ਪੁੱਤਰ ਜਨਮ ਲੈਂਦਾ ਹੈ ਤੇ ਜਦੋਂ ਪੁੱਤਰ ਦਾ ਵਿਆਹ ਕੀਤਾ ਜਾਂਦਾ ਹੈ ਤੇ ਜਦੋਂ ਪਹਿਲੀ ਲੋਹੜੀ ਆਉਂਦੀ ਹੈ, ਉਦੋਂ ਵੀ ਲੋਹੜੀ ਪੰਜਾਬ ਦੇ ਲੋਕ ਬੜੀ ਧੂਮ-ਧਾਮ ਦੇ ਨਾਲ ਮਨਾਉਂਦੇ ਨੇ ਤੇ ਘਰ ਘਰ ਜਾ ਕੇ ਮੂੰਗਫਲੀ, ਰਿਉੜੀਆਂ, ਤਿਲ ਤੇ ਗੁੜ ਦੀਆਂ ਢੇਲੀਆਂ ਵਿੱਚ ਪਾ ਕੇ ਘਰ ਘਰ ਵਿੱਚ ਲੋਹੜੀ ਵੰਡੀ ਜਾਂਦੀ ਤੇ ਖੁਸ਼ੀਆਂ ਮਨਾਈਆਂ ਜਾਂਦੀਆਂ।
ਉਸ ਰਾਤ ਬੀਬੀਆਂ ਪਿੰਡਾਂ ਦੀਆਂ ਨੇ ਜੋ ਉਹ ਮੋਠਾਂ ਦੀ ਖਿਚੜੀ ਬਣਾਉਂਦੀਆਂ ਤੇ ਮਾਘੀ ਵਾਲੀ ਸੰਗਰਾਂਦ ਸਵੇਰੇ ਉੱਠ ਕੇ ਸੁੱਚੇ ਮੂੰਹ ਉਹ ਖਿਚੜੀ ਖਾਂਦੀਆਂ, ਜਿਸ ਨੂੰ ਕਿਹਾ ਜਾਂਦਾ ਪੋਹ ਰਿੱਧੀ ਮਾਘ ਖਾਧੀ। ਤੇ ਰਾਤ ਨੂੰ ਜਦੋਂ ਸਾਰਾ ਸ਼ਰੀਕਾ ਕਬੀਲਾ, ਪਿੰਡ ਵਾਲੇ, ਗਲੀ ਗੁਆਂਢ ਇਕੱਠੇ ਹੋ ਕੇ ਲੋਹੜੀ ਬਾਲਦੇ ਤੇ ਸਾਰੇ ਮੂੰਗਫਲੀ ਖਾਣ ਦਾ ਆਨੰਦ ਲੈਂਦੇ। ਆਮ ਤਾਂ ਕਿਹਾ ਜਾਂਦਾ ਹੈ ਕਿ ਲੋਹੜੀ ਤੋਂ ਬਾਅਦ ਤਾਂ ਮੂੰਗਫਲੀ ਵੀ ਸਵਾਦ ਨਹੀਂ ਲੱਗਦੀ। ਇਹ ਵੀ ਗੱਲ ਸੱਚੀ ਏ ਕਿ ਕਿਸੇ ਬਹਾਨੇ ਹੀ ਕੋਈ ਚੀਜ਼ ਖਾਈਏ ਤੇ ਵਧੀਆ ਲੱਗਦੀ ਏ। ਤੇ ਇਸ ਤੋਂ ਬਾਅਦ ਜੋ ਠੰਡ ਦਾ ਹੈ ਉਹ ਵੀ ਅੰਤ ਹੋਣਾ ਸ਼ੁਰੂ ਹੋ ਜਾਂਦਾ। ਤੇ ਜਦੋਂ ਉੱਥੇ ਸਾਰੇ ਬੈਠ ਕੇ ਅੱਗ ਦੇ ਆਸੇ-ਪਾਸੇ ਬਹਿੰਦੇ ਲੋਹੜੀ ਦੇ, ਤੇ ਸਾਰੇ ਇੱਕੋ ਹੀ ਮੁਰਾਦ ਮੰਗਦੇ ਕਿ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਏ। ਕਿ ਕਿਉਂਕਿ ਜੇ ਠੰਡ ਹੈ, ਠੰਡ ਇੱਕ ਮਹੀਨਾ, ਪੋਹ ਦਾ ਮਹੀਨਾ ਕੜਕਦੀ ਠੰਡ ਪੈਂਦੀ ਤੇ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਬਿਸਤਰਿਆਂ ਦੇ ਵਿੱਚ ਬੈਠੇ ਰਹਿੰਦੇ। ਇਸੇ ਲਈ ਕਹਿੰਦੇ ਵੀ ਹੁਣ ਉੱਸਰ ਆਵੇ ਤੇ ਦਲਿੱਦਰ ਜਾਵੇ। ਤੇ ਉੱਪਰੋਂ ਉਸ ਠੰਡੀ ਰਾਤ ਦਾ ਨਿੱਘ ਮਾਣਦੇ ਹੋਏ ਸਾਰੇ ਲੋਹੜੀ ਨੂੰ ਲੋਹੜੀ ਦੀਆਂ ਖੁਸ਼ੀਆਂ ਨੂੰ ਉਹ ਮਾਣਦੇ। ਤੇ ਅਗਲੇ ਦਿਨ ਸਵੇਰੇ ਉੱਠ ਕੇ ਸਾਰੇ ਇਸ਼ਨਾਨ ਕਰਦੇ, ਗੁਰਦੁਆਰੇ ਜਾਂਦੇ। ਅਗਲੇ ਦਿਨ ਹੁੰਦੀ ਹੈ ਮਾਘੀ। ਮਾਘੀ ਦਾ ਜੋ ਇਤਿਹਾਸ ਹੈ ਕਿ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਜਦੋਂ ਆਪਾਂ ਨੂੰ ਪਤਾ ਹੈ ਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦੇ ਕਿਲ੍ਹੇ ਵਿੱਚ ਸੀ ਤੇ ਮੁਗਲਾਂ ਨੇ ਅਨੰਦਪੁਰ ਦੇ ਕਿਲ੍ਹੇ ਨੂੰ ਘੇਰ ਲਿਆ ਸੀ। ਤੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਦੇ ਜੋ ਚਾਲੀ ਸਿੰਘ ਸੀ, ਉਹ ਉਹਨਾਂ ਨੂੰ ਉੱਥੇ ਹੀ ਛੱਡ ਕੇ ਬਦਾਵਾ ਲਿਖ ਕੇ ਦੇ ਆਏ ਸੀ। ਤੇ ਜਦੋਂ ਮਾਈ ਭਾਗੋ ਨੇ ਉਹਨਾਂ ਨੂੰ ਵੰਗਾਰਿਆ ਤੇ ਉਹਨਾਂ ਚਾਲੀ ਸਿੰਘਾਂ ਨੇ ਜਾ ਕੇ ਖਿਦਰਾਣੇ ਦੀ ਢਾਬ ਤੇ ਜਾ ਕੇ ਉਹਨਾਂ ਨੇ ਮੁਗਲਾਂ ਦਾ ਸਾਹਮਣਾ ਕੀਤਾ। ਮੁਗਲਾਂ ਦਾ ਸਾਹਮਣਾ ਕਰਦਿਆਂ ਕਰਦਿਆਂ ਉਹ ਸ਼ਹੀਦ ਹੋਏ। ਤੇ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਗੁਰੂ ਸਾਹਿਬ ਨੇ ਉਹਨਾਂ ਦਾ ਅੰਤਿਮ ਸੰਸਕਾਰ ਆਪਣੇ ਹੱਥੀਂ ਕੀਤਾ। ਤੇ ਭਾਈ ਮਹਾਂ ਸਿੰਘ ਦੇ ਕਹਿਣ ਤੇ ਉਹ ਜੋ ਬਦਾਵਾ ਸੀ ਉਹਨਾਂ ਨੇ ਫਾੜ ਦਿੱਤਾ। ਉਹਨਾਂ ਚਾਲੀ ਸਿੰਘਾਂ ਨੂੰ ਚਾਲੀ ਮੁਕਤਿਆਂ ਦਾ ਨਾਮ ਦਿੱਤਾ ਗਿਆ ਤੇ ਚਾਲੀ ਮੁਕਤਿਆਂ ਤੋਂ ਖਿਦਰਾਨੇ ਦੀ ਢਾਬ ਤੋਂ ਬਣਿਆ ਸ਼੍ਰੀ ਮੁਕਤਸਰ ਸਾਹਿਬ। ਉਹਨਾਂ ਦੀ ਯਾਦ ਦੇ ਵਿੱਚ ਉਸ ਦਿਨ ਤੋਂ ਮਾਘੀ ਦਾ ਜੋ ਤਿਉਹਾਰ ਹੈ ਉਹ ਮਨਾਇਆ ਜਾਣ ਲੱਗਾ। ਉੱਥੇ ਹੀ ਹੈ ਇੱਕ ਟੁੱਟੀ ਗੰਢੀ ਗੁਰਦੁਆਰਾ, ਜਿੱਥੇ ਪੂਰੇ ਪੰਜਾਬ ਤੋਂ ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਚਾਹੇ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ, ਸਾਰੇ ਮਾਘੀ ਵਾਲੇ ਦਿਨ ਪੂਰੀ ਸ਼ਰਧਾ ਦੇ ਨਾਲ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸ਼ਾਮਿਲ ਹੁੰਦੇ ਨੇ ਮਾਘੀ ਵਾਲੇ ਤਿਉਹਾਰ ਦੇ ਵਿੱਚ। ਇਹ ਸੀ ਮਾਘੀ ਦਾ ਇਤਿਹਾਸ।
ਜੇਕਰ ਤੁਹਾਨੂੰ ਮਾਘੀ ਤੇ ਲੋਹੜੀ ਦਾ ਇਤਿਹਾਸ ਵਧੀਆ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜੇਕਰ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਗਲਤੀ ਨੂੰ ਖਿਮਾ ਕਰਨਾ। ਅੱਗੇ ਤੋਂ ਵੀ ਕੋਈ ਇਸੇ ਤਰ੍ਹਾਂ ਉਪਰਾਲਾ ਲੈ ਕੇ ਆਉਂਦੇ ਰਵਾਂਗੇ, ਜਿਸ ਨਾਲ ਬੱਚਿਆਂ ਨੂੰ ਵੀ ਕੋਈ ਸਿੱਖਿਆ ਮਿਲੇ। ਵਧੀਆ ਲੱਗੇ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਹੌਸਲਾ ਵਧਾਉਣ ਦੀ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਤੇ ਗੱਲ ਕਰਾਂਗੇ, ਉਦੋਂ ਲਈ ਦਿਓ ਇਜਾਜ਼ਤ। ਧੰਨਵਾਦ।